ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਇਸ ਵੇਲੇ ਸਿਆਸਤ ਦੇ ਹਲਕਿਆਂ ਵਿੱਚ ਬੜੀ ਹੀ ਦੁਖਦਾਈ ਖਬਰ ਹੈ ਅਤੇ ਗਮ ਦਾ ਮਾਹੌਲ ਛਾਇਆ ਹੋਇਆ ਹੈ ਕਿ ਸਿਆਸਤ ਦੇ ਬਾਬਾ ਬੋਹੜ ਕਹੇ ਜਾਣ ਵਾਲੇ ਆਗੂ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਅਕਾਲ ਚਲਾਣਾ ਹੋ ਗਿਆ ਹੈ। ਉਹਨਾਂ ਵੱਲੋਂ ਰਾਜਨੀਤਿਕ ਸਫ਼ਰ ਵਿੱਚ ਸੱਠ ਸਾਲਾਂ ਵਿੱਚ ਕੇਂਦਰੀ ਮੰਤਰੀ ਅਤੇ ਰਾਜ ਮੰਤਰੀ ਵਜੋਂ ਸੇਵਾ ਨਿਭਾਈਆਂ ਗਈਆਂ ਹਨ। ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਰਾਜ ਅਤੇ ਰਾਸ਼ਟਰੀ ਰਾਜਨੀਤੀ ਵਿੱਚ ਵਡਮੁੱਲਾ ਯੋਗਦਾਨ ਹਮੇਸ਼ਾ ਹਮੇਸ਼ਾ ਲਈ ਯਾਦ ਕੀਤਾ ਜਾਵੇਗਾ। ਇਸ ਮੌਕੇ ਸਰਦਾਰ ਜਗਵਿੰਦਰਪਾਲ ਸਿੰਘ ਜੱਗਾ ਮਜੀਠੀਆ, ਹਲਕਾ ਇੰਚਾਰਜ ਮਜੀਠਾ ਵੱਲੋਂ ਕਿਹਾ ਗਿਆ ਕਿ ਸਰਦਾਰ ਢੀਂਡਸਾ ਦੇ ਜਾਣ ਦੇ ਨਾਲ ਸਿਆਸਤ ਵਿੱਚ ਇੱਕ ਵੱਡਾ ਘਾਟਾ ਪਿਆ ਹੈ। ਇਸ ਦੇ ਨਾਲ ਹੀ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਦੁੱਖ ਦਾ ਪ੍ਰਗਟਾਵਾ ਕਰਦੇ ਹੋਏ ਕਿਹਾ ਗਿਆ ਕਿ ਸਰਦਾਰ ਢੀਂਡਸਾ ਦੀ ਮੌਤ ਨਾਲ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ। ਸਰਦਾਰ ਤਲਬੀਰ ਸਿੰਘ ਗਿੱਲ, ਉਹਨਾਂ ਵੱਲੋਂ ਢੀਂਡਸਾ ਦੀ ਮੌਤ ਨੂੰ ਸਿਆਸੀ ਸਫਾਂ ਵਿੱਚ ਕਾਲਾ ਦਿਨ ਕਿਹਾ ਗਿਆ ਹੈ ਕਿ ਰੌਸ਼ਨ ਦਿਮਾਗ ਆਗੂ ਢੀਂਡਸਾ ਸਾਡੇ ਵਿੱਚ ਨਹੀਂ ਰਹੇ। ਕੱਥੋਂ ਨੰਗਲ ਤੋਂ ਸਰਦਾਰ ਭਗਵੰਤਪਾਲ ਸਿੰਘ ਸੱਚਰ ਵੱਲੋਂ ਕਿਹਾ ਗਿਆ ਕਿ ਢੀਂਡਸਾ ਸਾਹਿਬ ਭਾਵੇਂ ਸਰੀਰਕ ਤੌਰ ਤੇ ਨਹੀਂ ਰਹੇ, ਪਰ ਉਹਨਾਂ ਵੱਲੋਂ ਸਿਆਸਤ ਵਿੱਚ ਪਾਏ ਯੋਗਦਾਨ ਅਸੀਂ ਹਮੇਸ਼ਾ ਯਾਦ ਰੱਖਾਂਗੇ ਅਤੇ ਉਹਨਾਂ ਦਾ ਇਹ ਯੋਗਦਾਨ ਹਮੇਸ਼ਾ ਮਾਰਗਦਰਸ਼ਨ ਕਰਦਾ ਰਹੇਗਾ। ਸਰਦਾਰ ਸੁਰਿੰਦਰ ਸਿੰਘ ਕੱਥੋਂ ਨੰਗਲੀਆ, ਸਾਬਕਾ ਐਮਐਲਏ ਵੱਲੋਂ ਕਿਹਾ ਗਿਆ ਕਿ ਢੀਂਡਸਾ ਸਾਹਿਬ ਮੇਰੇ ਖਾਸਮ ਖਾਸ ਮਿੱਤਰਾਂ ਵਿੱਚੋਂ ਸਨ। ਢੀਂਡਸਾ ਸਾਹਿਬ ਜੀ ਦੀ ਮੌਤ ਸਿਆਸਤ ਵਿੱਚ ਬਹੁਤ ਹੀ ਵੱਡਾ ਘਾਟਾ ਹੈ। ਮਜੀਠੇ ਤੋਂ ਕਾਂਗਰਸੀ ਆਗੂ ਸਰਦਾਰ ਨਵਦੀਪ ਸਿੰਘ ਸੋਨਾ ਅਤੇ ਦਲਜੀਤ ਸਿੰਘ ਔਲਖ ਹੋਣਾਂ ਵੱਲੋਂ ਵੀ ਢੀਂਡਸਾ ਸਾਹਿਬ ਦੀ ਮੌਤ ਤੇ ਬਹੁਤ ਗਹਿਰਾ ਦੁੱਖ ਪ੍ਰਗਟ ਕੀਤਾ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਗੁਰੂ ਮਹਾਰਾਜ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਵਧੇਰੇ ਜਾਣਕਾਰੀ ਲਈ ਦੇਖਦੇ ਰਹੋ ਤੁਹਾਡਾ ਆਪਣਾ ਨਿਰਪੱਖ ਨਿਧੜਕ Majhel TV.